ਇੰਨਾ ਖਤਰਨਾਕ ਸੀ ਸੱਜਣ ਠੱਗ ਅਤੇ ਉਸ ਦਾ ਵਿਰੋਧ ਕਿੰਨਾ ਪੁਰਾਣਾ ਇਤਿਹਾਸ ਹੈ ਇਹਨਾਂ ਠੱਗਾਂ ਦਾ ਦੁਨੀਆ ਦਾ ਸਭ ਤੋਂ ਵੱਡਾ ਸੀਰੀਅਲ ਕਿਲਰ ਤੀਨਾ ਹੈ ਉਸ ਠੱਗ ਦਾ ਜਿਸ ਦਾ ਨਾਮ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਦਰਜ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਜਣ ਠੱਗ ਉਹ ਠੱਗ ਜਿਸ ਨੇ ਧੰਤਨ ਸਾਇਸ਼ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਾਣੀ ਦਾ ਇੱਕ ਸ਼ਬਦ ਸੁਣਿਆ ਅਤੇ ਉਹ ਸੱਚੀ ਦਾ ਸੱਜਣ ਬਣ ਗਿਆ ਪਰ ਜਦੋਂ ਵੀ ਸੱਜਣ ਠਾਗੋ ਵਾਲੀ ਸਾਖੀ ਅਸੀਂ ਸੁਣਦੇ ਹਾਂ ਠਾਗ ਸ਼ਬਦ ਨੂੰ ਸੁਣ ਕੇ ਸਾਡੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਇੱਕ ਆਮ ਜੇਬ ਕਤਰਾ ਜਾਂ ਇੱਕ ਚਲਾਕ ਚੋਰ ਵੱਧ ਤੋਂ ਵੱਧ ਉਹ ਸੱਜਣ ਜਿਸ ਨੇ ਇੱਕ ਕਮਰੇ ਦੇ ਵਿੱਚ ਮੰਦਰ ਤੇ ਹੋ ਸਕਦਾ ਹੈ ਇੱਕ ਕਮਰੇ ਦੇ ਵਿੱਚ ਮਸੀਤ ਬਣਾਈ ਹੋਵੇ ਅਤੇ ਨਾਲ ਉਸ ਦੇ ਦੋ ਚੇਲੇ ਪਾਲ ਕੇ ਹੋਣਗੇ ਇਸ ਸਾਰੀ ਸਾਖੀ ਨੂੰ ਸੁਣ ਕੇ ਅਸੀਂ ਅੰਦਾਜ਼ਾ ਲਗਾ ਦਿੰਦੇ ਹਾਂ ਪਰ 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 ਸੱਜਣ ਠੱਗ ਕਿੰਨਾ ਖਤਰਨਾਕ ਸੀ ਅਤੇ ਉਹ ਕਿੰਨਾ ਖੁੰਖਾਰ ਸੀ ਇਸ ਗੱਲ ਦਾ ਜੇਕਰ ਪਤਾ ਲਗਾਉਣਾ ਹੋਵੇ ਤਾਂ ਫਿਰ ਸਾਨੂੰ ਉਸ ਦੇ ਪਿੱਛੇ ਖੜੀ ਠੱਗ ਪ੍ਰਣਾਲੀ ਬਾਰੇ ਜਾਣਕਾਰੀ ਹਾਸਲ ਕਰਨੀ ਪਵੇਗੀ ਜਦੋਂ ਅਸੀਂ ਧਾਤ ਪ੍ਰਣਾਲੀ ਦਾ ਪਿਸ਼ੋਕੜ ਦੇਖਦੇ ਹਾਂ ਤੇ ਸਾਨੂੰ ਪ੍ਰਾਤਨ ਸਰੋਤ 7ਵੀਂ ਸਦੀ ਤੱਕ ਲੈ ਜਾਂਦੇ ਹਨ ਇਸ ਦੇ ਵਿੱਚ ਗ੍ਰੀਸ ਦਾ ਇੱਕ ਉੱਗਾ ਵਿਦਵਾਨ ਲਿਖਾਰੀ ਹੈਰੋਡੋਟਸ ਦੀ ਲੇਖਣੀ ਮਿਲਦੀ ਹੈ ਅਤੇ ਹਿੰਦੁਸਤਾਨ ਦੇ ਵਿੱਚ ਲਗਭਗ 1300 ਈਸਵੀ ਦੇ ਲਾਗੇ-ਛਾਗੇ ਫਿਰੋਜ਼ ਸ਼ਾਹ ਦੇ ਲਿਖਾਰੀ ਜਿਉਂ ਦਿਨ ਵਰਨੀ ਨੇ ਵੀ ਆਪਣੇ ਹਵਾਲਿਆਂ ਦੇ ਵਿੱਚ ਪੁਸਤਕਾਂ ਦੇ ਵਿੱਚ ਠੱਗਾ ਦਾ ਵਰਣਨ ਕੀਤਾ ਹੋਇਆ ਹੈ ਇਸ ਦੇ ਨਾਲ ਹੀ ਇੱਕ ਫਰਾਂਸੀਸੀ ਯਾਤਰੀ თਿਵਨੋਟ ਉਸਨੇ ਵੀ ਆਪਣੇ ਸਫਰਨਾਮੇ ਦੇ ਵਿੱਚ ਇਨ੍ਹਾਂ ਠੱਗਾਂ ਦਾ ਜ਼ਿਕਰ ਕਰਦਿਆਂ ਹੋਇਆਂ ਇਹ ਲਿਖਿਆ ਹੈ ਕਿ ਜਿੱਦੋਂ ਵੀ ਮੈਂ ਹਿੰਦੁਸਤਾਨ ਦੇ ਸਫ਼ਰ ਵੱਲ ਰੁਕ ਕੀਤਾ ਉਸ ਵੇਲੇ ਮੈਨੂੰ ਇੱਕ ਹੀ ਪਰੇਸ਼ਾਨੀ ਸੀ ਜਿਸ ਦਾ ਅੰਦਾਜ਼ਾ ਮੈਂ ਲਗਾ ਲਿਆ ਸੀ ਹਿੰਦੁਸਤਾਨ ਦੇ ਵਿੱਚ ਸਫ਼ਰ ਕਰਦਿਆਂ ਹੋਇਆਂ ਜੰਗਲਾਂ ਪਹਾੜਾਂ ਦੇ ਵਿੱਚ ਜਾਂਦਿਆਂ ਹੋਇਆਂ ਸ਼ੇਰ ਚੀਤੇ ਬਾਲੂ ਦੇ ਮੇਲਣ ਤੋਂ ਹੋ ਸਕਦਾ ਹੈ ਤੁਸੀਂ ਬਚ ਜਾਓ ਪਰ ਇਹਨਾਂ ਠੱਗਾਂ ਦੇ ਮਿਲਣ ਤੇ ਬਚਨ ਦਾ ਕੋਈ ਚਾਂਸ ਨਹੀਂ ਇਹਨਾਂ ਲਿਖਤਾਂ ਤੋਂ ਇਹਨਾਂ ਠੱਗਾਂ ਦੀ ਖੁੰਖਾਰਤਾ ਸਾਹਮਣੇ ਦੇਖ ਪੈਂਦੀ ਹੈ ਬੜੇ ਕਮਾਲ ਦੀ ਗੱਲ ਹੈ ਕਿ ਤਕਰੀਬਨ ਠੱਗਾ ਨੇ 550 ਸਾਲ ਇੱਕ ਦਹਿਸ਼ਤ ਇੱਕ ਖੁੰਖਾਰਤਾ ਦਾ ਮਾਹੌਲ ਬਣਾਈ ਰੱਖਿਆ ਪਰ 550 ਸਾਲ ਦੇ ਇੰਨੇ ਲੰਮੇ ਸਮੇਂ ਦੇ ਵਿੱਚ ਵੀ ਹਕੂਮਤਾਂ ਨੂੰ ਇਹਨਾਂ ਦੀ ਪਿੰਨਸ ਨਹੀਂ ਪਈ ਇਹਨਾਂ ਦਾ ਕੰਮ ਇੰਨਾ ਪਲਾਨਡ ਤਰੀਕੇ ਨਾਲ ਹੁੰਦਾ ਕਿ ਇਹ ਆਪਣੇ ਪਿੱਛੇ ਕੋਈ ਵੀ ਸਬੂਤ ਨਹੀਂ ਛੱਡਦੇ ਸਨ ਸਭੋ ਕਾਪੂਮਤਾ ਨੂੰ ਸਰਕਾਰਾਂ ਨੂੰ ਇੰਨਾ ਠੱਗਾਂ ਦਾ ਇੰਨਾ ਡਰ ਹੁੰਦਾ ਕਿ ਕਿਤੇ ਨਾ ਕਿਤੇ ਰਾਹ ਦੇ ਵਿੱਚ ਸਾਡਾ ਕੋਈ ਸਾਜੋ ਸਮਾਨ ਜਾਂ ਅਸਰਾ ਨਾ ਖੋਲ ਜਾਵੇ ਆਪ ਜੀ ਹੈਰਾਨ ਹੋਵੋਗੇ ਇੰਨਾ ਠੱਗਾਂ ਦੀ ਗ੍ਰਿਫਤ ਵਿੱਚ ਜੋ ਜੋ ਵੀ ਆਇਆ ਉਸ ਦਾ ਦੁਬਾਰਾ ਕਦੀ ਵੀ ਥੋ ਪਤਾ ਨਹੀਂ ਲੱਗਾ ਇਥੋਂ ਤੱਕ ਕਿ ਸਰਕਾਰੀ ਹਕੂਮਤ ਦੇ ਅਤੇ ਆਮ ਵਪਾਰੀਆਂ ਦੇ ਕਾਫਲਿਆਂ ਦੇ ਕਾਫਲੇ ਹੀ ਗਾਇਬ ਕਰ ਦਿੰਦੇ ਅਤੇ ਬਾਅਦ ਚੋਂ ਕਦੀ ਵੀ ਉਹਨਾਂ ਦਾ ਕੋਈ ਸੋ ਪਤਾ ਨਹੀਂ ਲੱਗਦਾ ਕੋਈ ਨਿਸ਼ਾਨਦੇਹੀ ਨਹੀਂ ਹੁੰਦੀ ਅਤੇ ਠਾਕ ਵੀ ਕਿਸੇ ਦੇ ਹੱਥੇ ਨਹੀਂ ਹੁੰਦੇ 550 ਸਾਲ ਤੱਕ ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਕੌਣ ਠਾਕ ਹੈ ਤੇ ਕੌਣ ਆਮ ਆਦਮੀ ਇੰਨੇ ਪਲਾਨਡ ਤਰੀਕੇ ਨਾਲ ਇਹਨਾਂ ਦੀ ਧੂਮਤਾ ਬਦਲਦੀਆਂ ਗਈਆਂ ਤੇ ਸਮਾਂ ਆ ਗਿਆ ਅੰਗਰੇਜ਼ੀ ਸਰਕਾਰ ਦਾ ਇਕਾ ਦੁੱਕਾ ਤੇ ਮਨੁੱਖ ਗਾਇਬ ਹੁੰਦੇ ਰਹੇ ਸਰਕਾਰ ਨੂੰ ਸ਼ਿਕਾਇਤਾਂ ਆਉਣ ਲੱਗੀਆਂ ਪਰ ਹੈਰਾਨੀ ਉਦੋਂ ਹੋਈ ਕਿ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਮਾਮਲੇ ਜਿਹੜੇ ਨੇ ਉਹ ਗਾਇਬ ਹੋਏ ਮਨੁੱਖਾਂ ਦੇ ਸਾਹਮਣੇ ਆਏ ਇੱਥੇ ਬਸ ਨਹੀਂ ਸਰਕਾਰ ਨੂੰ ਕੰਨ ਉਦੋਂ ਹੋਏ ਜਦੋਂ ਅੰਗਰੇਜ਼ੀ ਸਰਕਾਰ ਦੇ ਖੁਦ ਦੇ ਕਾਫਲੇ ਗਾਇਬ ਹੋਣੇ ਸ਼ੁਰੂ ਹੋ ਗਏ ਉਸ ਵੇਲੇ ਇਸ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਇਹ ਕਿਹੜਾ ਡਰੋ ਹੈ ਐਨੀ ਸਪਾਈ ਦੂਰਦਰਸ਼ਤਾ ਅਤੇ ਤੀਸ਼ਰ ਬੁੱਧੀ ਨਾਲ ਇਹ ਸਾਰੇ ਇੱਕ ਲੰਮਾ ਸਮਾਂ ਗੁਜ਼ਰਦਾ ਗਿਆ 1820 ਦੇ ਵਿੱਚ ਅੰਗਰੇਜ਼ੀ ਸਰਕਾਰ ਨੇ ਇਸ ਪਾਸੇ ਪੂਰੇ ਜ਼ੋਰ ਨਾਲ ਧਿਆਨ ਦਿੱਤਾ ਕਾਰਨ ਕੀ ਸੀ ਕਿ ਕਿਤੇ ਅੰਗਰੇਜ਼ੀ ਸਰਕਾਰ ਦੀਆਂ ਜੜ੍ਹਾਂ ਤੇ ਹਕੂਮਤ ਨਾ ਹਿਲ ਜਾਵੇ ਇਸ ਕੇਸ ਨੂੰ ਮੁੱਖ ਰੱਖਦਿਆਂ ਅੰਗਰੇਜ਼ੀ ਸਰਕਾਰ ਨੇ ਇੱਕ ਗੁਪਤ ਖੂਫੀਆ ਵਿਭਾਗ ਬਣਾਇਆ ਜਿਸ ਨੂੰ ਇਸ ਦੀ ਸਾਰੀ ਜ਼ਿੰਮੇਵਾਰੀ ਦਿੱਤੀ ਗਈ ਅਤੇ ਇਹਹੀ ਖੂਫੀਆ ਵਿਭਾਗ ਅੱਗੇ ਚੱਲ ਕੇ ਆਈਪੀ ਸੀਆਈਡੀ ਦੇ ਨਾਂ ਦੇ ਨਾਲ ਪਰ ਚਲਤ ਹੋਇਆ ਇਸ ਖੂਫੀਆ ਵਿਭਾਗ ਦੀ ਜ਼ਿੰਮੇਵਾਰੀ ਆਪਣੇ ਇੱਕ ਹੋਣਹਾਰ ਅਫਸਰ ਵਿਲੀਅਮ ਹੈਨਰੀ ਸਲੀਮਨ ਨੂੰ ਦਿੱਤੀ ਗਈ ਅਤੇ ਉਸ ਨੇ ਬੜੇ ਆਪਣੀ ਸਿਆਣਪ ਦੇ ਨਾਲ ਇਸ ਕੇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਪਰ ਇਸ ਦੀ ਤਹਿ ਤੱਕ ਪਹੁੰਚਦਿਆਂ ਪਹੁੰਚਦਿਆਂ ਕਈ ਸਾਲ ਲੱਗ ਗਏ ਤਕਰੀਬਨ 14 ਸਾਲ ਦੀ ਕੜੀ ਮਿਹਨਤ ਬਾਅਦ ਸਲੀਮਨ ਨੇ ਜਿੱਥੇ ਆਪ ਠੱਗਾਂ ਦੇ ਤੌਰ ਤਰੀਕੇ ਸਿੱਖੇ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ 14 ਸਾਲ ਦੀ ਤਫ਼ਤੀਸ਼ ਤੋਂ ਬਾਅਦ ਇੱਕ ਠੱਗ ਸੁਲੀਮਨ ਦੇ ਹੱਥੇ ਚੜਿਆ ਤੇ ਬਸ ਫਿਰ ਕੀ ਸੀ ਉਸ ਠੱਗ ਨੂੰ ਗ੍ਰਿਫਤਾਰ ਕਰਕੇ ਜਦੋਂ ਟੌਰਚਰ ਕੀਤਾ ਗਿਆ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ ਉਸ ਠੱਗ ਨੇ ਜੋ ਬਿਆਨ ਦਿੱਤਾ ਉਸ ਬਿਆਨ ਦੇ ਨਾਲ ਸਾਰੀ ਅੰਗਰੇਜ਼ੀ ਸਰਕਾਰ ਦੀ ਰੂ ਕਾਂਪੂਠੀ ਇਸ ਠਾਕ ਦਾ ਨਾਂ ਸੀ ਅਮੀਰ ਅਲੀ ਅਮੀਰ ਅਲੀ ਦੇ ਬਿਆਨ ਲੈਣ ਵਾਸਤੇ ਖੁਦ ਸੁਪਰਡੈਂਟ ਆਫ ਪੁਲਿਸ ਫਿਲਿਪਸ ਮੈਡਾ ਉਸ ਟੇਲਰ ਦੀ ਡਿਊਟੀ ਲਗਾਈ ਗਈ ਜਦੋਂ ਟੇਲਰ ਨੇ ਆਣ ਕੇ ਅਮੀਰ ਅਲੀ ਨਾਲ ਗੱਲਬਾਤ ਕੀਤੀ ਤੇ ਉਸ ਨੇ ਅਮੀਰ ਅਲੀ ਨੂੰ ਪੁੱਛਿਆ ਕਿ ਤੁਸੀਂ ਕਿੰਨੇ ਜਾਣਿਆਂ ਨੂੰ ਮੌਤ ਦੇ ਘਾਟ ਉਤਾਰਿਆ ਹੈ आप जी की हैरानी थी हद नहीं रहेगी जो उसने मुस्कुरा के क्या वो तो साहब आपने पकड़ लिया मैंने तो सोचा था कि कम से कम हजार लोगों को मौत के घाट उतारूंगा पर आपने लगभग 719 तक ही पहुंचने दिया एक गल सुन के सुपरिंटेंडेंट ऑफ पुलिस ने पेरा थोड़ा तो जमीन निकलगी उसने सोचा कि ये बहुत शातिर बंदा है झूठ बोल रहा है ਪਰ ਜਦੋਂ ਅਮੀਰ ਅਲੀ ਨੇ ਦੱਸਿਆ ਕਿ ਉਹਨੇ ਕਿੱਥੇ ਕਿੱਥੇ ਬੰਦੇ ਮਾਰ ਕੇ ਦਫਨ ਕੀਤੇ ਹਨ ਅਤੇ ਉਹਨਾਂ ਦੀਆਂ ਕਬਰਾਂ ਪੁੱਟੀਆਂ ਗਈਆਂ ਕਬਰਾਂ ਪੁੱਟਦੇ ਅਨਸਾਰ ਜਦੋਂ ਅੰਗਰੇਜ਼ ਸਰਕਾਰ ਨੇ ਲਗਭਗ 150 ਬੰਦਿਆਂ ਦੇ ਕੰਕਾਲ ਉਹਨਾਂ ਕਬਰਾਂ ਵਿੱਚੋਂ ਪੁੱਟੇ ਤੇ ਉਸ ਸਰਕਾਰ ਅਸ਼ ਅਸ਼ ਕਰਨੀ تھی ਖੁਦਾਈ ਉੱਥੇ ਰੋਕ ਦਿੱਤੀ ਗਈ ਅਤੇ ਅਮੀਰ ਅਲੀ ਦੇ ਹਰ ਬਿਆਨ ਉੱਤੇ ਸੱਚ ਮੰਨਣਾ ਉਹਨਾਂ ਵਾਸਤੇ ਮਜਬੂਰੀ ਹੋ ਗਈ ਐਸੇ ਤਰੀਕੇ ਨਾਲ ਹੀ ਖੱਤ ਪ੍ਰਣਾਲੀ ਦੇ ਵਿੱਚ ਇੱਕ ਹੋਰ ਨਾਮ ਆਉਂਦਾ ਹੈ ਜਿਸ ਦਾ ਨਾਮ ਹੈ ਬਹਿਰਾਮ ਖਾਨ ਤੇ ਇਹ ਉਹ ਥੱਗ ਹੈ ਜਿਸ ਦਾ ਨਾਮ ਗੀਨਿਸ ਬੁੱਕ ਆਫ ਵਰਲਡ ਰ ریکارڈ ਵਿੱਚ ਇਹ ਸਭ ਤੋਂ ਵੱਧ ਕਤਲ ਕਰਨ ਵਾਲੇ ਸੀਰੀਅਲ ਕਿਲਰ ਦੇ ਨਾਮ ਜੱਦ ਹੈ ਦੱਸਿਆ ਜਾਂਦਾ ਹੈ ਕਿ ਇਸ ਬਹਿਰਾਮ ਖਾਨ ਨੂੰ ਵੀ ਅੰਗਰੇਜ਼ੀ ਸਰਕਾਰ ਨੇ ਹੀ ਇਸ ਥੱਗ ਨੂੰ ਫੜ ਕੇ ਫਾਂਸੀ ਦਿੱਤੀ ਗਈ ਸੀ ਜਦੋਂ ਇਸ ਦੀ ਤਫ਼ਤੀਸ਼ ਕੀਤੀ ਗਈ ਤੇ ਇਸ ਦੇ 931 ਤੋਂ ਲੈ ਕੇ 937 ਬੰਦਿਆਂ ਨੂੰ ਇਸ ਨੇ ਮੌਤ ਦੇ ਘਾਟ ਉਤਾਰਿਆ ਸੀ ਇਸ ਦੀ ਤਫ਼ਤੀਸ਼ ਦੇ ਵਿੱਚ ਇਕੱਲੇ ਨਹੀਂ 150 ਬੰਦਿਆਂ ਦਾ ਕਤਲ ਕੀਤਾ ਸੀ ਅਤੇ ਬਾਕੀ ਮਾਮਲਿਆਂ ਦੇ ਵਿੱਚ ਇਹ ਯੋਜਨਾਬੰਦ ਤਰੀਕੇ ਦੇ ਨਾਲ ਵਿੱਚ ਮੌਜੂਦ ਸੀ ਅਮੀਰ ali ਨੇ ਦੱਸਿਆ ਕਿ ਉਹਨਾਂ ਵਾਸਤੇ ਕਿਸੇ ਬੰਦੇ ਨੂੰ ਮਾਰਨਾ ਇੱਕ ਨਿੰਬੂ ਤੋੜਨ ਜਿੰਨਾ ਸੌਖਾ ਕੰਮ ਹੈ ਉਨ੍ਹਾਂ ਦੀ ਇਸ ਟ੍ਰੇਨਿੰਗ ਦੇ ਵਿੱਚ ਤਕਰੀਬਨ 2 ਮਿੰਟ ਦੇ ਵਿੱਚ ਉਹ ਕਿਸੇ ਵੀ ਬੰਦੇ ਨੂੰ ਮਾਰ ਸਕਦੇ ਹਨ ਕੱਲਾ ਇੱਕ ਠੱਗ ਕਟੋ-ਕਟ 12 ਤੋਂ 15 ਬੰਦਿਆਂ ਨੂੰ ਮਾਰ ਸਕਦਾ ਹੈ ਇਸ ਠੱਗ ਪ੍ਰਣਾਲੀ ਵਿੱਚ ਹਰ ਇੱਕ ਜਾਤ ਧਰਮ ਦੇ ਲੋਕ ਸ਼ਾਮਲ ਹੁੰਦੇ ਸਨ ਇਸ ਦੇ ਵਿੱਚ ਹਿੰਦੂ ਵੀ ਹੁੰਦੇ ਸਨ ਅਤੇ ਮੁਸਲਮਾਨ ਵੀ ਇੱਕ ਖਾਨਾ ਬਦੋਸਤੋਂ ਲੈ ਕੇ ਉੱਚ ਰੁਤਬੇ ਦਾ ਮੁਸਲਮਾਨ ਸ਼ੇਖ ਅਤੇ ਇੱਕ ਬਹੁਤ ਵੱਡਾ ਵਪਾਰੀ ਹਿੰਦੂ ਇਹ ਸਾਰੇ ਜਾਣੇ ਆਪਣੇ ਠੱਗ ਧਰਮ ਨੂੰ ਵੀ ਬੜੀ ਇਮਾਨਦਾਰੀ ਨਾਲ ਨਿਭਾਉਂਦੇ ਸਨ ਦਿਨ ਦੇ ਉਜਾਲੇ ਦੇ ਵਿੱਚ ਇਹ ਲੋਕਾਂ ਵਿੱਚ ਆਪਣਾ ਕਿਰਤ ਵਿਹਾਰ ਕਰਕੇ ਆਪਣਾ ਰੁਤਬਾ ਬਣਾਉਂਦੇ ਅਤੇ ਰਾਤ ਦੇ ਹਨੇਰੀਆਂ ਵਿੱਚ ਜਾਂ ਲੰਬੀਆਂ ਯਾਤਰਾਵਾਂ ਦੇ ਜਾਣ ਦੇ ਧੋਖੇ ਦੇ ਵਿੱਚ ਇਹ ਬਹੁਤ ਵੱਡੇ ਵੱਡੇ ਕਾਲੇ ਕਾਰੇ ਕਰ ਜਾਂਦੇ ਅਮੀਰ ਅਲੀ ਨੇ ਦੱਸਿਆ ਕਿ ਠੱਗ ਐਨੀ ਵਿਕਸਿਤ ਪ੍ਰਣਾਲੀ ਸੀ ਕਿ ਉਹਨਾਂ ਨੇ ਆਪਣੀ ਇੱਕ ਖੂਫੀਆ ਭਾਸ਼ਾ ਦੀ ਇਜ਼ਾਦ ਕੀਤੀ ਸੀ। ਇਸ ਭਾਸ਼ਾ ਦਾ ਨਾਮ ਰਾਮਾਸੀ ਸੀ। ਇਸ ਰਾਮਾਸੀ ਭਾਸ਼ਾ ਦੇ ਵਿੱਚ ਉਹ ਕੋਡ-ਵਰਡ ਦੇ ਵਿੱਚ ਗੱਲ ਕਰਦੇ ਤੇ ਉਹਨਾਂ ਦੇ ਸ਼ਿਕਾਰਾਂ ਨੂੰ ਪਿੰਕ ਤੱਕ ਨਾ ਪਹੁੰਚਦੀ। ਇਹਨਾਂ ਦੀ ਜ਼ੁਬਾਨ ਦੇ ਵਿੱਚ ਜਿੱਦੋਂ ਅੰਤਿਮ ਇਸ਼ਾਰਾ ਦੇਣਾ ਹੁੰਦਾ ਕਿਸੇ ਨੂੰ ਮਾਰਨ ਦਾ ਉਸ ਨੂੰ ਇਹ ਜਿਰਨੀ ਕਹਿੰਦੇ ਅਤੇ ਉਹ ਅੰਤਿਮ ਇਸ਼ਾਰੇ ਦੇ ਨਾਲ ਹੀ ਦੂਸਰਾ ਸਮਝ ਜਾਂਦਾ ਕੋਟ ਵਰਡ ਵਜੋਂ ਕਦੀ ਆਖਿਆ ਜਾਂਦਾ ਪਾਨ ਖਿਲਾਓ ਗਾਣਾ ਵਜਾਓ ਹੁੱਕਾ ਪਿਲਾਓ ਸੂਰਤੀ ਖਿਲਾਓ ਔਰ ਗਾਣਾ ਸੁਣਾਓ ਇਸ ਇਸ਼ਾਰੇ ਦੇ ਨਾਲ ਹੀ ਪਲਕ ਝੱਕਦਿਆਂ ਠੱਗ ਆਪਣੇ ਸ਼ਿਕਾਰ ਤੇ ਟੁੱਟ ਪੈਂਦਾ ਇਹ ਫਿਰ ਆਪਣਾ ਸਭ ਤੋਂ ਵੱਡਾ ਹਥਿਆਰ ਜੋ ਸਭ ਤੋਂ ਵਾਦੇ ਯੂਜ਼ ਕਰਦੇ ਬੰਦੇ ਨੂੰ ਮਾਰਨ ਵਾਸਤੇ ਉਹ ਸੀ ਇਹਨਾਂ ਦਾ 30 ਇੰਚਾ ਦਾ ਲੰਮਾ ਰੁਮਾਲ ਇਸ ਰੁਮਾਲ ਦੇ ਨੁਕਰਾ ਦੇ ਉੱਤੇ ਕੋਨਿਆਂ ਦੇ ਉੱਤੇ ਛੋਟੇ-ਛੋਟੇ ਇਹਨਾਂ ਨੇ ਪੱਥਰ ਬੰਨੇ ਹੁੰਦੇ ਤਾਂ ਕਿ ਜਦੋਂ ਕਿਸੇ ਵੀ ਮਨੁੱਖ ਦੇ ਗਲੇ ਵਿੱਚ ਇਹਨੂੰ ਪੀਚ ਕੇ ਉਹਦਾ ਗੜਾ ਘੁੱਟਣਾ ਤੇ ਕੱਸ ਜਿਹੜੀ ਉਹ ਪੱਥਰਾਂ ਦੇ ਨਾਲ ਜਾਦੀ ਪੈ ਜਾਵੇ ਅਤੇ ਸੈਂਟਰ ਵਿੱਚ ਇਸ ਰੁਮਾਲ ਦੇ ਇੱਕ ਸਿੱਕਾ ਰੱਖਿਆ ਜਾਂਦਾ ਜਿਹੜਾ ਸਾਹ ਰਗ ਦੇ ਵਿੱਚ ਆਣ ਕੇ ਦਬ ਦਿੰਦਾ ਤੇ ਸ਼ିକਾਰ ਦੇ ਮੂੰਹ ਆਵਾਜ਼ ਤੱਕ ਨਾ ਨਿਕਲਣ ਦਿੰਦਾ ਇਸ ਤਰੀਕੇ ਨਾਲ ਇਹ ਪਲਕ ਝਪਕਦੇ ਆਣੀ ਆਪਣੇ ਸ਼ਿਕਾਰ ਨੂੰ ਪਾਰ ਗੁਣਾ ਦਿੰਦੇ ਅਤੇ ਇਹ ਸਭਕਾਰਾ ਇੰਨੀ ਜਲਦਬਾਜ਼ੀ ਚ ਤੇ ਛੇਤੀ ਛਾਤਰਤਾ ਨਾ ਕਰਦੇ ਕਿ ਪਿੱਛੋਂ ਕਿਸੇ ਵੀ ਸਬੂਤ ਨੂੰ ਇਹ ਨਾ ਛੱਡ ਦੇ ਸਾਰੇ ਸਬੂਤ ਸਾਫ਼ ਕਰ ਦਿੰਦੇ ਇੰਨਾ ਠੱਗ ਦੇ ਕੰਮ ਕਰਨ ਦਾ ਇੱਕ ਇੱਕ ਵਿਧੀ ਵਿਧਾਨ ਸੀ ਅਤੇ ਇਹ ਉਸ ਨੂੰ ਬੜੀ ਇਮਾਨਦਾਰੀ ਦੇ ਨਾਲ ਫਾਲੋ ਕਰਦੇ ਇਹ ਕਿਸੇ ਵੀ ਕੰਮ ਤੇ ਜਾਣ ਤੋਂ ਪਹਿਲ ਕਿਸੇ ਨੂੰ ਕਿਸੇ ਮਹੀਮ ਤੇ ਜਾਣ ਤੋਂ ਕਿਸੇ ਨੂੰ ਲੁੱਟਣ ਵੇਲੇ ਜਾਣ ਤੋਂ ਪਹਿਲਾਂ ਇਹ ਪਾਠ ਪੂਜਾ ਕਰਦੇ ਇਹ ਸਾਰੇ ਠਾਕ ਪਾਵੇਂ ਕੋਈ ਹਿੰਦੂ ਹੋਵੇ ਪਾਵੇਂ ਮੁਸਲਮਾਨ ਇਹ ਮਾਂ ਕਾਲੀ ਨੂੰ ਮੰਨਦੇ ਤੇ ਉਸ ਦੀ ਪੂਜਾ ਕਰਦੇ ਜਦੋਂ ਕਿਸੇ ਵੀ ਕੰਮ ਤੇ ਜਾਂਦੇ ਤੇ ਇਹ ਉਸ ਨੂੰ ਜਿੱਤਈ ਤੇ ਜਾਣਾ ਆਖਦੇ ਜੇ ਸਾਥਿਆਰ ਦੇ ਨਾਲ ਇਹ ਟੋਵਾ ਪੁੱਟਦੇ ਨੇ ਉਸ ਨੂੰ ਇੱਕ ਅੱਸੀ ਕਹਿੰਦੇ ਨੇ ਉਸ ਕੱਸੀ ਦੀ ਵੀ ਪੂਜਾ ਕੀਤੀ ਜਾਂਦੀ ਉਹ ਕੱਸੀ ਖੜੇ ਰੂਪ ਵਿੱਚ ਰੱਖੀ ਜਾਂਦੀ ਉਸ ਕੱਸੀ ਦੇ ਉੱਤੇ ਗੁੜ ਦਾ ਸ਼ਰਬਤ ਪਾ ਕੇ ਉਸ ਨੂੰ ਨਿਵਾਲਿਆ ਜਾਂਦਾ ਉਸ ਤੋਂ ਬਾਅਦ ਉਸ ਦੇ ਉੱਤੇ ਦਹੀਂ ਪਾਇਆ ਜਾਂਦਾ ਦਹੀਂ ਪਾਉਣ ਤੋਂ ਬਾਅਦ ਉਹਦੇ ਉੱਤੇ ਸ਼ਰਾਬ ਪਾਈ ਜਾਂਦੀ ਸ਼ਰਾਬ ਪਾਉਣ ਤੋਂ ਬਾਅਦ ਉਹਦੇ ਉੱਤੇ ਤੇਲ ਜौं ਪਾਣ ਅਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ। ਇਸ ਕੱਸੀ ਦੀ ਚੁੰਝ ਦੇ ਉੱਤੇ ਸੱਤ ਬਰਾ ਸੰਦੂਰ ਦਾ ਟਿੱਕਾ ਲਾਇਆ ਜਾਂਦਾ। ਇਸ ਕੱਸੀ ਨੂੰ ਫੜ ਕੇ ਤਾਂ ਚੁੱਕ ਕੇ ਸਾਰੇ ਜਾਣੇ ਇੱਕ ਸੋਰ ਵਿੱਚ ਕਹਿੰਦੇ। ਸਾਰੇ ਬੋਲਦੇ ਜੈ ਦੇਵੀ ਮਾਈ ਕੀ। ਜਦੋਂ ਇਹਨਾਂ ਕਾਰਵਾਈ ਪਾਉਣੀ ਹੁੰਦੀ ਜਤੇਈ ਤੇ ਜਾਣਾ ਹੁੰਦਾ ਤੇ ਠੱਗ ਆਪਣੀ ਪੂਰੀ ਪਲਾਨਿੰਗ ਦੇ ਨਾਲ ਕੰਮ ਕਰਦੇ। ਜਤੇਈ ਤੇ ਜਾਣ ਵਾਲੇ ਅਕਸਰ ਇਹਨਾਂ ਦੇ ਗਰੁੱਪ ਜਿਹੜੇ ਤਿੰਨ ਹਿੱਸਿਆਂ ਦੇ ਵਿੱਚ ਹੁੰਦੇ ਸਨ ਇੱਕ ਗਰੁੱਪ ਅੱਗੇ ਚੱਲਦਾ ਇੱਕ ਗਰੁੱਪ ਵਿਚਕਾਰ ਜਿਸ ਕਾਫਲੇ ਦੇ ਇਹਨਾਂ ਨੇ ਵਾਰਦਾਤ ਕਰਨੀ ਹੁੰਦੀ ਉੱਥੇ ਤੇ ਇੱਕ ਗਰੁੱਪ ਜਿਹੜਾ ਪਿੱਛੇ ਚੱਲਦਾ ਜਿਹੜਾ ਪਿਛੋ ਧਿਆਨ ਰੱਖਦਾ ਸਾਰੀ ਕਾਰਵਾਈ ਦੇ ਉੱਤੇ ਕਿਸੇ ਖਤਰੇ ਦੇ ਉੱਤੇ ਇਹਨਾਂ ਗਰੁੱਪਾਂ ਦੇ ਵਿੱਚ ਠੱਗਾਂ ਦੀ ਗਿਣਤੀ 20 ਤੋਂ ਲੈ ਕੇ 50 ਤੱਕ ਹੁੰਦੀ ਸੀ ਜਿਸ ਤਰੀਕੇ ਦਾ ਵੀ ਕੋਈ ਕਾਫਲਾ ਹੋਵੇ ਉਹਦੇ ਤੇ ਇਹ ਨਿਰਧਾਰਤ ਕਰਦੇ ਸਨ ਕਿ ਕਿੰਨੇ ਕਿੰਨੇ ਬੰਦੇ ਕਿਹੜੇ ਕਿਹੜੇ ਕਾਫਲੇ ਦੇ ਵਿੱਚ ਰਹਿਣਗੇ